ਔਰ ਲੌਂਗੋਵਾਲ ਦੀ ਜਿਹੜੀ ਬਰਸੀ ਹੋਈ ਹੈ ਸੰਗਰੂਰ ਦੇ ਵਿੱਚ, ਸਾਡਾ ਕਹਿੰਦੇ ਜਿਹੜਾ ਪੰਡਾਲ ਉਹ ਬਹੁਤ ਵੱਡਾ ਸੀਗਾ, ਉਸ ਤੋਂ ਵੀ ਪਤਾ ਲੱਗਦਾ ਹੈ ਕਿ ਲੋਕ ਹੁਣ ਸਾਡੇ ਨਾਲ ਜੁੜ ਰਹੇ ਨੇ।
ਉਹਨਾਂ ਦਾ ਕੀ ਵਿਧਾਨ ਆ, ਕੀ ਸੰਵਿਧਾਨ ਹੈ, ਕੀ ਉਹਨਾਂ ਦਾ ਸੈਟਅਪ ਹੈ, ਕਿਹੜੇ ਵਿਧਾਨ ਹੇਠ ਉਹਨਾਂ ਦੀ ਚੋਣ ਹੋਈ। ਅਕਾਲੀ ਦਲ ਰਜਿਸਟਰਡ ਪੋਲੀਟੀਕਲ ਪਾਰਟੀ ਹੈ। ਇਹਦੀ 1920 ਚ ਸਿਰਜਣਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਈ। ਉਦੋਂ ਬਾਅਦ ਅਕਾਲੀ ਦਲ ਵਿੱਚ ਕਈ ਦਫਾ ਇਹੋ ਜਿਹੀਆਂ ਘਟਨਾਵਾਂ ਹੋਈਆਂ ਕਿ ਵਖਰੇਵੇਂ ਵੀ ਹੁੰਦੇ ਰਹੇ, ਮਿਲਾਪ ਵੀ ਹੁੰਦੇ ਰਹੇ। ਕੋਈ ਵੀ ਉਦੋਂ ਬਾਅਦ ਜਿਹੜਾ ਅਕਾਲੀ ਦਲ ਬਣਿਆ, ਸ਼੍ਰੀ ਅਕਾਲ ਤਖਤ ਸਾਹਿਬ ਦੀ ਤਾਬਿਆ ਨਹੀਂ ਬਣਿਆ। ਉਹ ਇੱਕ ਗਰੁੱਪ ਆਫ ਡਿਸਗਰੰਟਲਡ ਪੀਪਲ ਹੈ ਜਿਹੜੇ ਪੋਲੀਟੀਕਲ ਨਿਰਾਸ਼ਤਾ ਦੇ ਵਿੱਚੋਂ ਇਕੱਠੇ ਹੋਏ ਮਜਬੂਰੀ ਵਿੱਚ। ਉਹ ਆਪਣਾ ਨਾ ਕਹਿੰਦੇ ਗਿੱਦੜ ਦਾਖ ਨਾ ਉੱਪੜੇ ਆਖੇ ਥੂ ਕੌੜੀ, ਉਹ ਪੋਜੀਸ਼ਨ 'ਚ ਹੈ। ਸ਼੍ਰੋਮਣੀ ਅਕਾਲੀ ਦਲ ਦਾ ਸੰਵਿਧਾਨ ਹੈ ਕਿ ਵਰਕਿੰਗ ਕਮੇਟੀ ਭਰਤੀ ਐਲਾਨ ਕਰੂਗੀ, ਉਹ ਕੀਤੀ। ਫਿਰ ਉਸ ਸਮੇਂ ਦੇ ਜਥੇਦਾਰ ਸ੍ਰੀ ਰਘਬੀਰ ਸਿੰਘ ਜੀ ਨੇ, ਉਹਨਾਂ ਨੇ welcome ਕੀਤਾ ਤੇ ਫਿਰ ਅਕਾਲ ਤਖਤ ਦੀ ਮਨਜ਼ੂਰੀ ਵਾਲੀ ਤੇ ਭਰਤੀ ਇਹ ਹੋ ਗਈ ਨਾ। ਤੁਸੀਂ ਅੱਜ ਤੱਕ ਦੱਸੋ ਕਿਸੇ ਵੀ ਪਿਛਲੇ ਜਥੇਦਾਰ ਦੀ ਜਾਂ ਮੌਜੂਦਾ ਜਥੇਦਾਰ ਦੀ ਜਿੱਥੇ ਉਹਨਾਂ ਨੇ ਇਹਨਾਂ ਦੀ ਭਰਤੀ ਨੂੰ ਐਕਸੈਪਟ ਕੀਤਾ ਹੋਵੇ। ਡਿਮਾਂਡ ਕੀ ਸੀ ਇਹਨਾਂ ਦੀ ਜਦ ਅਲੱਗਾ ਹੋਏ ਪ੍ਰੈਸ ਕਾਨਫਰੰਸ ਕਿ ਜੀ ਪ੍ਰੈਜ਼ੀਡੀਅਮ ਬਣਾਓ, ਤੇ ਕਿਉਂ ਨਹੀਂ ਬਣਾਇਆ ਇਹਨਾਂ ਨੇ ਜੀ? ਜੇ ਉਹ ਜੈਨੂਅਨ ਸੀ, ਇਮਾਨਦਾਰ ਸੀ, ਕਿਉਂਕਿ ਉਸ ਵੇਲੇ ਉਹਨਾਂ ਨੂੰ ਲੱਗਦਾ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪ੍ਰੈਜ਼ੀਡੀਅਮ ਬਣਾਉਣਾ ਨਹੀਂ ਗਾ, ਇਹ ਇਸ਼ੂ ਬਣ ਜੂ, ਅਸੀਂ ਪੰਜ ਪ੍ਰਧਾਨੀ ਕਰ ਲਾਂਗੇ। ਹੁਣ ਪੰਜ ਪ੍ਰਧਾਨੀ ਕਿਉਂ ਨਾ ਕੀਤੀ? ਜਿਹੜੇ ਨਵੇਂ ਬਾਗੀ ਚੁੱਲ੍ਹੇ ਹੋਏ ਨੇ ਉਹ ਆਪਣੇ ਚੁੱਲ੍ਹੇ ਸਮੇਟਣ ਤੇ ਆਪਣੇ ਅਹੁਦੇਦਾਰੀਆਂ ਖਤਮ ਕਰਨ, ਜਿਹੜੀਆਂ ਉਹਨਾਂ ਨੇ ਨਹੀਂ ਕੀਤੀ। ਫਿਰ ਅਕਾਲ ਤਖਤ ਤੋਂ ਜਿਹੜੇ ਅਕਾਲ ਤਖਤ ਦੇ ਹੁਕਮ ਦੀ ਅਵਗਿਆ ਕਰਦੇ ਨੇ, ਉਹ ਕਿਵੇਂ ਫਿਰ ਅਕਾਲੀ ਦਲ ਬਣ ਸਕਦੇ? ਜਿਹੜੀ ਡੀਪ ਸਟੇਟ ਕਹਿੰਦੇ ਆ ਜਾਂ ਜਿਹਨੂੰ ਏਜੰਸੀਆਂ ਕਹਿ ਸਕਦੇ ਹੋ, ਉਹਨਾਂ ਦੀ ਇੱਕ ਐਸਟੈਬਲਿਸ਼ਡ ਪਾਲਿਸੀ ਹੈ ਪੰਜਾਬ ਵਿੱਚ ਪਾਰਟਿਕੂਲਰਲੀ ਲੀਡਰਸ਼ਿਪ ਨੂੰ ਵੀਕ ਰੱਖਣਾ ਤੇ ਪਾਰਟਿਕੂਲਰਲੀ ਸਿੱਖ ਲੀਡਰਸ਼ਿਪ ਨੂੰ ਵੀਕ ਰੱਖਣਾ। ਉਹਦੇ ਨਤੀਜੇ ਹੁੰਦੇ ਨੇ ਫਿਰ ਜਿਹੜੇ ਉਹਨਾਂ ਦੇ ਟਰੈਪ 'ਚ ਫਾਲ ਕਰੀ ਜਾਂਦੇ ਨੇ, ਉਹ ਲੋਕ ਫਿਰ ਉਹਨਾਂ ਦੀ ਬੋਲੀ ਬੋਲਦੇ ਨੇ। ਪਹਿਲੀ ਵਾਰ ਹੋਊਗਾ ਕਿ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਵਰਤ ਕੇ ਉਹ ਬੰਦਿਆਂ ਦੇ ਨਾਂ ਲੈ ਗਏ ਜਿਹੜੇ ਪੂਰਨ ਤੌਰ ਤੇ ਸਿੱਖੀ ਰਹਿਤ ਮਰਿਆਦਾ 'ਚ ਹੀ ਨਹੀਂ ਗੇ, ਜਿਹੜੇ ਸਿੱਖੀ ਰਹਿਤ ਮਰਿਆਦਾ 'ਚ ਹੀ ਨਹੀਂ। ਮੇਰੇ ਆਪਣੇ ਜਿੱਥੇ ਤੱਕ ਮੇਰੀ ਯਾਦਦਾਸ਼ਤ ਹੈ, ਜੇ ਕੋਈ ਐਕਸੈਪਸ਼ਨ ਹੋਵੇ ਮੈਨੂੰ ਪਤਾ ਨਹੀਂ, ਪਰ ਆਹ ਪਹਿਲੀ ਵਾਰ ਐਕਸੈਪਸ਼ਨ ਹੈ ਕਿ ਉਹ ਬੰਦੇ ਵਿੱਚ ਪਾਏ ਗਏ ਜਿਹੜੇ ਨਾ ਅੰਮ੍ਰਿਤਧਾਰੀ ਨੇ ਨਾ ਸਿੱਖ ਰਹਿਤ ਮਰਿਆਦਾ ਦੇ ਧਾਰਨੀ ਨੇ। ਕੀ ਮਜਬੂਰੀ ਸੀ? ਇਹ ਤਾਂ ਹੁਣ ਹਰਪ੍ਰੀਤ ਸਿੰਘ ਹੋਣੀ ਦੱਸ ਸਕਦੇ ਆ ਨਾ। ਅਰਜਨ ਸਿੰਘ, ਐਨ.ਡੀ. ਤਿਵਾੜੀ, ਇਹਨਾਂ ਤਿੰਨਾਂ ਚਾਰਾਂ ਨੇ ਰਲ ਕੇ ਕਾਂਗਰਸ ਬਣਾਈ ਨਵੀਂ। ਕਾਂਗਰਸ ਨੂੰ ਮਾਰ ਨਹੀਂ ਸਕੇ ਨਾ, ਮਰਜ ਹੋ ਗਏ ਨਾ ਦੁਬਾਰਾ। ਐਨਸੀਪੀ ਬਣਾਈ ਸ਼ਰਦ ਪਵਾਰ ਨੇ, ਕਾਂਗਰਸ ਨੂੰ ਖਤਮ ਤਾਂ ਨਹੀਂ ਕਰ ਸਕੀ, ਨਹੀਂ ਕਰ ਸਕੀ ਨਾ। 99 'ਚ ਉਹ ਬਾਹਰ ਉੱਠਿਆ, 9 ਆਜ਼ਾਦ ਐਮਪੀ ਜਿੱਤੇ, ਅਕਾਲੀ ਦਲ ਦੀਆਂ ਸਭ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, ਕਿਸੇ ਵੀ ਸੀਟ ਤੇ 20,000 ਤੋਂ ਵੱਧ ਵੋਟ ਨਹੀਂ ਸੀ ਪਈ, ਪਰ ਅਕਾਲੀ ਦਲ ਖਤਮ ਤਾਂ ਨਹੀਂ ਹੋ ਸਕਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. Shiromani Akali Dal ਦੇ ਆਗੂ ਮਹੇਸ਼ਿੰਦਰ ਸਿੰਘ ਗਰੇਵਾਲ ਅੱਜ ਸਾਡੇ ਨਾਲ ਨੇ। ਬੜੇ ਦਿਨਾਂ ਬਾਅਦ ਸਾਨੂੰ ਮਿਲੇ ਨੇ। ਅਸੀਂ ਕਿਹਾ ਕੁਝ ਗੱਲਾਂ ਬਾਤਾਂ ਕਰ ਲਈਏ। ਜਿਹੜਾ ਪੂਰਾ ਦਾ ਪੂਰਾ ਇੱਕ ਅੱਜ ਕੱਲ੍ਹ ਬ੍ਰਿਤਾਂਤ ਹੋ ਰਿਹਾ ਹੈ, ਖਾਸ ਕਰਕੇ ਅਕਾਲੀ ਦਲ ਕਹਿੰਦਾ ਜੀ ਨਵਾਂ ਚੁੱਲ੍ਹਾ ਜਿਹੜਾ ਹੈਗਾ ਉਹ ਇੱਕ ਖੜ੍ਹਾ ਹੋ ਗਿਆ, ਤੇ ਉਹ ਕਹਿੰਦੇ ਜੀ ਪੁਰਾਣਾ ਜਿਹੜੇ ਨੇ ਉਹ ਧੜਾ ਜਿਹੜਾ ਉਹ ਖਾਲੀ ਦਲ ਹੈ। ਇਸ ਤਰੀਕੇ ਦੀਆਂ ਕਈ ਗੱਲਾਂ ਜਿਹੜੀਆਂ ਨੇ ਆ ਰਹੀਆਂ ਨੇ ਤੇ ਉਸ ਤੇ ਗੱਲਬਾਤ ਕਰਦੇ ਹਾਂ ਅੱਜ। ਖਾਸ ਕਰਕੇ ਕਈ ਸਾਰੀਆਂ ਗੱਲਾਂ ਹੋਈਆਂ ਨੇ। ਪਹਿਲੇ ਤਾਂ ਹੀ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਪਹਿਲੇ ਤਾਂ ਬੜੇ ਦਿਨਾਂ ਬਾਅਦ ਮਿਲੇ ਮਹੇਸ਼ਿੰਦਰ ਸਿੰਘ ਜੀ। ਆਪਾਂ ਗੱਲਬਾਤ ਕਰਦੇ ਹਾਂ ਕਿ ਜਿਹੜੀ ਇਹ ਨਵਾਂ ਇੱਕ ਸਾਰਾ ਦਾ ਸਾਰਾ ਸਿਸਟਮ ਖੜ੍ਹਾ ਹੋਇਆ ਔਰ ਇਹਦੇ ਚੋਂ ਕਈ ਤਰ੍ਹਾਂ ਦੇ ਉਭਾਰ ਜਿਹੜੇ ਨੇ ਹੋ ਰਹੇ ਨੇ, ਉਹ ਖਾਸ ਤੌਰ ਤੇ ਇੱਕੋ ਗੱਲ ਕਹੀ ਜਾਂਦੇ ਹੈ, ਕਹਿੰਦੇ ਜੀ ਹੁਣ ਅਸੀਂ ਹਾਂ ਅਕਾਲੀ ਦਲ ਨਵਾਂ ਵਾਲਾ, ਕਿਉਂਕਿ ਸਾਨੂੰ ਪੰਥ ਨੇ ਪ੍ਰਵਾਨ ਕੀਤਾ, ਕਿਉਂਕਿ ਅਸੀਂ ਸਾਰੇ ਜਦੋਂ ਜਦੋਂ ਹੁਕਮਨਾਮਾ ਹੋਇਆ, ਉਹਦੇ ਬਾਅਦ ਜਿਹੜੀਆਂ ਡਿਵੈਲਪਮੈਂਟਸ ਹੋਈਆਂ, ਉਹ ਸਭ ਚੋਂ ਨਿਕਲ ਕੇ ਅਸੀਂ ਆਏ ਹਾਂ ਔਰ ਪੰਥ ਸਾਨੂੰ ਪ੍ਰਵਾਨ ਕਰ ਰਿਹਾ। ਔਰ ਲੌਂਗੋਵਾਲ ਦੀ ਜਿਹੜੀ ਬਰਸੀ ਹੋਈ ਹੈ ਸੰਗਰੂਰ ਦੇ ਵਿੱਚ, ਸਾਡਾ ਕਹਿੰਦੇ ਜਿਹੜਾ ਸੀਗਾ ਪੰਡਾਲ ਉਹ ਬਹੁਤ ਵੱਡਾ ਸੀਗਾ, ਉਸ ਤੋਂ ਵੀ ਪਤਾ ਲੱਗਦਾ ਕਿ ਲੋਕ ਹੁਣ ਸਾਡੇ ਨਾਲ ਜੁੜ ਰਹੇ ਨੇ।
ਦੇਖੋ, ਪਹਿਲੀ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਆਪਾਂ ਪਤਾ ਨਹੀਂ ਉਹਨਾਂ ਨੂੰ ਕਿਵੇਂ ਅਕਾਲੀ ਦਲ ਕਹਿ ਦਿੰਦੇ ਆ। ਅਕਾਲੀ ਦਲ ਰਜਿਸਟਰਡ ਪੋਲੀਟੀਕਲ ਪਾਰਟੀ ਹੈ। ਇਹਦੀ 1920 ਚ ਸਿਰਜਣਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਈ। ਉਦੋਂ ਬਾਅਦ ਅਕਾਲੀ ਦਲ ਵਿੱਚ ਕਈ ਦਫਾ ਇਹੋ ਜਿਹੀਆਂ ਘਟਨਾਵਾਂ ਹੋਈਆਂ ਕਿ ਵਖਰੇਵੇਂ ਵੀ ਹੁੰਦੇ ਰਹੇ, ਮਿਲਾਪ ਵੀ ਹੁੰਦੇ ਰਹੇ। ਕੋਈ ਵੀ ਉਦੋਂ ਬਾਅਦ ਜਿਹੜਾ ਅਕਾਲੀ ਦਲ ਬਣਿਆ, ਸ਼੍ਰੀ ਅਕਾਲ ਤਖਤ ਸਾਹਿਬ ਦੀ ਤਾਬਿਆ ਨਹੀਂ ਬਣਿਆ।
ਜੀ ਜੀ।
ਇਹ ਮਾਣ ਸਿਰਫ ਤੇ ਸਿਰਫ ਉਸ ਅਕਾਲੀ ਦਲ ਨੂੰ ਹੈ ਜਿਹਦੇ ਅੱਜ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੈ। ਦੂਸਰੀ ਗੱਲ, ਜਿਹੜੇ ਕਹਿੰਦੇ ਆ ਤੁਸੀਂ ਕਹਿੰਦੇ ਆ ਕਿ ਉਹ ਕਹਿੰਦੇ ਆ, ਮੈਂ ਤਾਂ ਉਹਨੂੰ ਅਕਾਲੀ ਦਲ ਹੀ ਨਹੀਂ ਕੰਸੀਡਰ ਕਰਦਾ। ਉਹ ਕਿਤੇ ਰਜਿਸਟਰ ਹੋਏ ਨੇ? ਉਹਨਾਂ ਦਾ ਕੀ ਵਿਧਾਨ ਆ, ਕੀ ਸੰਵਿਧਾਨ ਹੈ, ਕੀ ਉਹਨਾਂ ਦਾ ਸੈਟਅਪ ਹੈ, ਕਿਹੜੇ ਵਿਧਾਨ ਹੇਠ ਉਹਨਾਂ ਦੀ ਚੋਣ ਹੋਈ? ਕਿਉਂਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਕਨਸਟੀਟਿਊਸ਼ਨ ਹੈ, ਜਿਹੜਾ ਇਲੈਕਸ਼ਨ ਕਮਿਸ਼ਨ ਕੋਲ ਜਿਹਦੀ ਕਾਪੀ ਹੈ ਰਜਿਸਟਰਡ ਦੀ, ਉਹਦੇ ਵਿੱਚ ਪੰਥਕ ਵਿੰਗ ਦੀ ਕੋਈ ਪ੍ਰੋਵੀਜ਼ਨ ਨਹੀਂ ਗੀ। ਇਹਨਾਂ ਨੇ ਉਹਦੇ 'ਚ ਪੰਥਕ ਵਿੰਗ ਦੀ ਵੀ ਪ੍ਰੋਵੀਜ਼ਨ ਕੀਤੀ ਹੈ ਤੇ ਉਹਦੇ 'ਚ ਬੀਬੀ ਜੀ ਸਤਵੰਤ ਕੌਰ ਹੋਣੀ ਉਹਦੇ ਚੇਅਰਪਰਸਨ ਬਣਾਏ। ਤੇ ਹੁਣ ਮੈਂ ਨਹੀਂ ਕਿਵੇਂ ਮੈਂ ਕਹਿ ਸਕਦਾ ਕਿ ਇਹ ਅਕਾਲੀ ਦਲ ਹੈ? ਉਹ ਇੱਕ ਗਰੁੱਪ ਆਫ ਡਿਸਗਰੰਟਲਡ ਪੀਪਲ ਹੈ, ਜਿਹੜੇ ਪੋਲੀਟੀਕਲ ਨਿਰਾਸ਼ਤਾ ਦੇ ਵਿੱਚੋਂ ਇਕੱਠੇ ਹੋਏ ਮਜਬੂਰੀ ਵਿੱਚ। ਉਹ ਆਪਣਾ ਨਾ ਕਹਿੰਦੇ ਗਿੱਦੜ ਦਾਖ ਨਾ ਉੱਪੜੇ ਆਖੇ ਥੂ ਕੌੜੀ, ਉਹ ਪੋਜੀਸ਼ਨ 'ਚ ਹੈ। ਨਾ ਉਹਨਾਂ ਨੂੰ ਅਕਾਲੀ ਦਲ ਕਿਹਾ ਜਾ ਸਕਦਾ, ਨਾ ਉਹ ਅਕਾਲੀ ਦਲ ਕਦੇ ਹੋ ਸਕਦੇ ਨੇ, ਨਾ ਉਹ ਅਕਾਲੀ ਦਲ ਹੈ ਤੇ ਨਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਪੈਦਾਇਸ਼ ਹੈ। ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚੋਂ ਕੋਈ ਵੀ ਇਸ ਤਰ੍ਹਾਂ ਦਾ ਆਦੇਸ਼ ਨਹੀਂ ਸੀ ਹੋਇਆ ਜਿਹੜਾ ਨਵਾਂ ਅਕਾਲੀ ਦਲ ਥਾਪਣ ਦੀ ਪਰਮਿਸ਼ਨ ਦਿੰਦਾ ਹੋਵੇ। ਉਹਨਾਂ ਨੇ ਸਗੋਂ ਕਿ ਸਪਸ਼ਟ ਕੀਤਾ ਕਿ ਜਿਹੜੇ ਨਵੇਂ ਬਾਗੀ ਚੁੱਲ੍ਹੇ ਹੋਏ ਨੇ, ਉਹ ਆਪਣੇ ਚੁੱਲ੍ਹੇ ਸਮੇਟਣ ਤੇ ਆਪਣੇ ਅਹੁਦੇਦਾਰੀਆਂ ਖਤਮ ਕਰਨ, ਜਿਹੜੀਆਂ ਉਹਨਾਂ ਨੇ ਨਹੀਂ ਕੀਤੀ। ਫਿਰ ਅਕਾਲ ਤਖਤ ਤੋਂ, ਜਿਹੜੇ ਅਕਾਲ ਤਖਤ ਦੇ ਹੁਕਮ ਦੀ ਅਵਗਿਆ ਕਰਦੇ ਨੇ, ਉਹ ਕਿਵੇਂ ਫਿਰ ਅਕਾਲੀ ਦਲ ਬਣ ਸਕਦੇ ਆ?
ਜੀ ਜੀ ਤੁਸੀਂ ਕਿਹਾ ਵੀ ਸਿਆਸੀ ਜਿਹੜੀ ਨਾਰਾਜ਼ਗੀਆਂ ਨੇ ਜਾਂ ਉਹ ਅਸਫਲਤਾ ਜਿਹੜੀ ਹੋਈ ਹੈ, ਨਿਰਾਸ਼ਤਾ ਜਿਹੜੀ ਹੋਈ ਹੈ, ਉਸ ਚੋਂ ਨਿਕਲਿਆ ਹੋਇਆ ਧੜਾ ਹੈ। ਤੇ ਜਦੋਂ ਉਹ ਪਾਰਟ ਸੀ, ਚੰਦੂ ਮਾਜਰਾ ਹੋ ਗਏ, ਹੋਰ ਢੀਂਡਸਾਜ਼ ਹੋ ਗਏ, ਹੋਰ ਸਾਰੇ ਦੇ ਸਾਰੇ, ਵਾਰ-ਵਾਰ ਜਦੋਂ ਕਿ ਤੁਹਾਡੇ ਵੱਲੋਂ ਕੋਸ਼ਿਸ਼ਾਂ ਵੀ ਕੀਤੀਆਂ ਗਈਆਂ ਉਹਨਾਂ ਨੂੰ ਕਿਸੇ ਤਰੀਕੇ ਨਾਲ ਮਨਾਇਆ ਜਾਏ, ਹਜੇ ਤੱਕ ਵੀ ਤੁਹਾਡੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਬਾਰ-ਬਾਰ ਜਿਹੜੇ ਹੈ ਵੱਖ-ਵੱਖ ਸਟੇਜਾਂ ਤੋਂ ਜਾਂ ਵੱਖ-ਵੱਖ ਪੋਡੀਅਮਸ ਤੋਂ ਇਹ ਗੱਲ ਕਹਿੰਦੇ ਨੇ, ਪਲੇਟਫਾਰਮਸ ਤੋਂ, ਕਿ ਜਿਹੜੇ ਨਾਰਾਜ਼ ਨੇ ਜਾਂ ਕੋਈ ਵੀ ਐਸੀ ਗੱਲ ਹੈ, ਉਹ ਵਾਪਸ ਆਉਣ, ਗੱਲ ਕਰਨ, ਬਾਤ ਕਰਨ। ਪਰ ਤੁਹਾਨੂੰ ਕੀ ਲੱਗਦਾ, ਕਿਉਂ ਐਸੇ ਕਾਰਨ ਬਣ ਜਾਂਦੇ ਨੇ ਵਾਰ-ਵਾਰ ਕਿ ਵੱਖ-ਵੱਖ ਵਾਕਈ ਚੁੱਲ੍ਹੇ, ਪਹਿਲੇ ਵੀ, ਹੁਣ ਤਾਂ ਚੁੱਲ੍ਹਿਆਂ ਦੀ ਗੱਲ ਆ ਗਈ, ਪਹਿਲੇ ਵੀ ਬਹੁਤ ਸਾਰੇ ਅਕਾਲੀ ਦਲ ਨਿਕਲ ਕੇ ਗਏ? ਉਹ ਨਿਰਾਸ਼ਤਾ ਵਾਲੀ ਗੱਲ ਹੈ, ਕਿਤੇ ਮਨਾਉਣ 'ਚ ਕਮੀ ਰਹਿ ਜਾਂਦੀ ਹੈ, ਕੀ ਗੱਲ ਹੋ ਜਾਂਦੀ ਹੈ ਇਹ ਜੀ?
ਦੇਖੋ, ਮੈਂ ਇੱਕ ਤੁਹਾਨੂੰ ਦੱਸਾਂ, ਬੜੇ ਅਕਾਲੀ ਦਲ ਬਣੇ, ਬਣਦੇ ਰਹਿਣਗੇ, ਕਿਉਂਕਿ ਇਹ ਕੁਛ ਜਿਹੜੀ ਡੀਪ ਸਟੇਟ ਕਹਿੰਦੇ ਆ ਜਾਂ ਜਿਹਨੂੰ ਏਜੰਸੀਆਂ ਕਹਿ ਸਕਦੇ ਹੋ, ਉਹਨਾਂ ਦੀ ਇੱਕ ਐਸਟੈਬਲਿਸ਼ਡ ਪਾਲਿਸੀ ਹੈ ਪੰਜਾਬ ਵਿੱਚ ਪਾਰਟਿਕੂਲਰਲੀ ਲੀਡਰਸ਼ਿਪ ਨੂੰ ਵੀਕ ਰੱਖਣਾ ਤੇ ਪਾਰਟਿਕੂਲਰਲੀ ਸਿੱਖ ਲੀਡਰਸ਼ਿਪ ਨੂੰ ਵੀਕ ਰੱਖਣਾ। ਉਹਦੇ ਨਤੀਜੇ ਹੁੰਦੇ ਨੇ ਫਿਰ ਜਿਹੜੇ ਉਹਨਾਂ ਦੇ ਟਰੈਪ 'ਚ ਫਾਲ ਕਰੀ ਜਾਂਦੇ ਨੇ, ਉਹ ਲੋਕ ਫਿਰ ਉਹਨਾਂ ਦੀ ਬੋਲੀ ਬੋਲਦੇ ਨੇ। ਪਰ ਮੈਂ ਇੱਕ ਗੱਲ ਤੁਹਾਨੂੰ ਦੱਸਦਾ ਕਿ ਬਹੁਤ ਵਾਰੀ ਹੋਏ ਸਮੇਂ, ਮੈਂ ਹੁਣ ਤੁਹਾਨੂੰ ਚਲੋ ਬਹੁਤ ਪੁਰਾਣੀ ਹਿਸਟਰੀ 'ਚ ਨਹੀਂ ਲਿਜਾਂਦਾ, ਜਦ 2009 'ਚ ਕਿ 10 ਵਿੱਚ ਸਰ ਮਨਪ੍ਰੀਤ ਸਿੰਘ ਬਾਦਲ ਅਲੱਗਾ ਹੋਏ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੀ ਪੀਪਲਸ ਪਾਰਟੀ ਬਣਾ ਲਈ। 2012 ਦੀ ਚੋਣ ਹੋਈ। ਚੋਣ ਤੋਂ ਪਹਿਲਾਂ ਹਰ ਬੰਦਾ ਪੰਜਾਬ ਦਾ ਇਹ ਕਹਿ ਰਿਹਾ ਸੀਗਾ ਕਿ ਇਹ ਸਾਰੀ ਅਕਾਲੀ ਦਲ ਦਾ ਕੱਖ ਨਹੀਂ ਬਣਨਾ, ਕਿਉਂਕਿ ਜਿਹੜੀ ਮਨਪ੍ਰੀਤ ਸਿੰਘ ਬਾਦਲ ਜਿਸ ਦਿਨ ਦਰਬਾਰ ਸਾਹਿਬ ਮੱਥਾ ਟੇਕਣਗੇ, ਬੜੀ ਵੱਡੀ ਸੰਗਤ ਸੀ ਉੱਥੇ। ਫਿਰ ਉਸ ਤੋਂ ਬਾਅਦ ਮੈਂ ਆਪਣੇ ਏਜੰਡੇ ਨੂੰ ਅੱਗੇ ਕੈਰੀ ਕਰਨ ਲਈ ਕੈਨੇਡਾ ਵੀ ਵਿਜ਼ਿਟ ਕੀਤੀ, ਉੱਥੇ ਵੀ ਬਹੁਤ ਵੱਡਾ ਕਰਾਊਡ ਹੋਇਆ ਤੇ ਉਹਨਾਂ ਨੇ ਬਹੁਤ ਵੱਡੀ ਫਾਈਨੈਂਸ਼ੀਅਲ ਮਦਦ ਵੀ ਕੀਤੀ। ਤੇ ਪਰ ਉਹਦਾ ਫਾਇਦਾ ਸਭ ਤੋਂ ਵੱਡਾ ਅਕਾਲੀ ਦਲ ਨੂੰ ਹੋਇਆ, ਕਿਉਂਕਿ there is a fragmentation of vote ਜਿਹੜੀ ਅਦਰਵਾਈਜ਼ ਸ਼੍ਰੋਮਣੀ ਅਕਾਲੀ ਦਲ ਨੂੰ ਪ੍ਰਫੁੱਲਤ ਨਹੀਂ ਦੇਖਣਾ ਚਾਹੁੰਦੀ, ਪਰ ਉਹਨਾਂ ਦੇ ਬਾਣਾ ਤੇ ਬੋਲੀ ਅਕਾਲੀਆਂ ਵਾਲੀ ਰੱਖੀ ਹੋਈ ਹੈ। ਉਹ ਇਹਦੇ ਹੋਣ ਦੇ ਬਾਵਜੂਦ ਵੀ ਅਕਾਲੀ ਦਲ ਨੂੰ ਡੈਮੇਜ ਕਰਦੇ ਨੇ। ਉਹ ਜਦ ਫਿਰ ਵੋਟ ਵਿਹਲੀ ਛੱਡੀ ਜਾਂਦੀ ਹੈ, ਉਹ ਕਾਂਗਰਸ ਨੂੰ ਭੁਗਤ ਜਾਂਦੀ ਹੈ ਜਾਂ ਕਿਸੇ ਹੋਰ ਨੂੰ ਭੁਗਤ ਜਾਂਦੀ ਹੈ। ਜਦੋਂ ਇੱਕ ਨਵਾਂ ਪਲੇਟਫਾਰਮ ਉਹਨਾਂ ਨੂੰ ਮਿਲ ਜੇ, ਉਧਰ ਚਲੇ ਜਾਂਦੀ, ਉਹਦਾ ਫਾਇਦਾ ਅਕਾਲੀ ਦਲ ਨੂੰ ਹੁੰਦਾ ਕਿ ਉਹ ਅਕਾਲੀ ਦਲ ਦੇ ਉਲਟ ਨਹੀਂ ਜਾਂਦੀ, ਉਹ ਵੋਟ ਉਸ ਪਾਸੇ ਚਲੇ ਜਾਂਦੀ ਹੈ ਜਿਹੜਾ ਅਕਾਲੀ ਦਲ ਨੂੰ ਡੈਮੇਜ ਨਹੀਂ ਕਰਦਾ। ਮੈਂ ਹੁਣ ਵੀ ਤੁਹਾਨੂੰ ਕਹਿੰਦਾ, ਇਸ 'ਚੋਂ ਵੀ ਅਕਾਲੀ ਦਲ ਨੂੰ ਫਾਇਦਾ ਹੋਊਗਾ, ਕਿਉਂਕਿ ਇਹ ਲੋਕ ਨੇ ਮੇਨ ਉਹ ਜਿਹੜੇ ਅਕਾਲੀ ਦਲ ਦੇ ਵੋਟਰ ਨਹੀਂ ਸੀਗੇ ਮਾਨਸਿਕ ਤੌਰ ਤੇ। ਦੇਖੋ, ਹੁਣ ਤੁਸੀਂ ਵੱਡੀ ਗੱਲ ਦੱਸੋ, ਡਿਮਾਂਡ ਕੀ ਸੀ ਇਹਨਾਂ ਦੀ ਜਦ ਅਲੱਗਾ ਹੋਏ ਪ੍ਰੈਸ ਕਾਨਫਰੰਸ ਕਿ ਜੀ ਪ੍ਰੈਜ਼ੀਡੀਅਮ ਬਣਾਓ? ਤੇ ਕਿਉਂ ਨਹੀਂ ਬਣਾਇਆ ਇਹਨਾਂ ਨੇ ਜੀ? ਜੇ ਉਹ ਜੈਨੂਅਨ ਸੀ, ਇਮਾਨਦਾਰ ਸੀ, ਕਿਉਂਕਿ ਉਸ ਵੇਲੇ ਉਹਨਾਂ ਨੂੰ ਲੱਗਦਾ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪ੍ਰੈਜ਼ੀਡੀਅਮ ਬਣਾਉਣਾ ਨਹੀਂ ਗਾ, ਇਹ ਇਸ਼ੂ ਬਣ ਜੂ, ਅਸੀਂ ਪੰਜ ਪ੍ਰਧਾਨੀ ਕਰ ਲਾਂਗੇ।
ਜੀ ਜੀ
ਹੁਣ ਪੰਜ ਪ੍ਰਧਾਨੀ ਕਿਉਂ ਨਾ ਕੀਤੀ? ਪ੍ਰੋਬਲਮ ਇਹ ਇੱਥੇ ਆ ਕੇ ਗੱਲ ਕਲੀਅਰ ਹੋ ਜਾਂਦੀ ਹੈ ਨਾ ਕਿ ਮੰਜਾ ਜਿਹੜਾ ਡਾਹੁਣਾ ਅਲੱਗਾ, ਇਹ ਸਿਧਾਂਤਕ ਨਹੀਂ ਗਾ, ਇਹ ਇਸ਼ਾਰੇ ਤੇ ਹੋ ਰਿਹਾ। ਜੇ ਉਹਨਾਂ ਨੂੰ ਇਹ ਓਨੈਸਟਲੀ ਹੁੰਦੇ ਤਾਂ ਉਹ ਆਪਣਾ ਅੱਜ ਪੰਜ ਮੈਂਬਰੀ ਜਦ ਬਣਾ ਲੈਂਦੇ ਬੋਰਡ ਪ੍ਰੈਜ਼ੀਡੀਅਮ, ਤੇ ਇਹਨਾਂ ਨੂੰ ਲੋੜ ਹੀ ਨਹੀਂ ਸੀਗੀ ਕਿ ਨਾਲੇ ਹਰਪ੍ਰੀਤ ਸਿੰਘ ਉਹਨਾਂ ਨੂੰ ਇੰਨੀ ਐਮਬੈਰਸਮੈਂਟ ਹੁੰਦੀ।
ਤੁਸੀਂ ਪ੍ਰੈਜ਼ੀਡੀਅਮ ਦੀ ਗੱਲ ਕੀਤੀ, ਉਹ ਕਹਿੰਦੇ ਜੀ ਜਿਹੜਾ ਪੰਜ ਮੈਂਬਰੀ ਕਮੇਟੀ ਦੀ ਗੱਲ ਹੋਈ, ਹੋਰ ਸਾਰੀਆਂ ਡੈਲੀਗੇਟਸ ਦੀ ਉਹਨਾਂ ਦੇ ਪਾਸੇ ਤੋਂ ਗੱਲ ਹੋਈ, ਉਹ ਕਹਿੰਦੇ ਜੀ ਜਿਹੜੇ ਦੋ ਤਿੰਨ ਮੈਂਬਰ ਸੀ ਉਹ ਤਾਂ ਤੁਸੀਂ ਲੋਕਾਂ ਨੇ, ਮਤਲਬ ਕਿ ਤੁਹਾਡੇ ਧੜੇ ਨੇ ਉਹਨਾਂ ਨੂੰ ਤੋੜਨ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕੀਤਾ।
ਮੈਂ ਇੱਕ ਗੱਲ ਦੱਸਾਂ, ਉਹਨਾਂ ਦੀ ਗੱਲ ਨੂੰ ਮੰਨੋ ਨਾ ਮੰਨੋ, ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਲਿਖ ਕੇ ਦੇ ਸਕਦੇ ਸੀ ਕਿ ਮੌਜੂਦਾ ਪ੍ਰਧਾਨ ਤੇ ਸਾਬਕਾ ਪ੍ਰਧਾਨ ਸ਼੍ਰੋਮਣੀ ਕਮੇਟੀ ਦੇ ਆਪਣੇ ਆਪ ਨੂੰ ਡਿਸਐਸੋਸੀਏਟ ਕਰ ਗਏ ਨੇ
ਜੀ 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 ਜੀ
ਤੇ ਹੁਣ ਸਾਨੂੰ ਅੱਗੇ ਲਈ ਹਦਾਇਤ ਕਰੋ ਕੋਈ। ਉਹਨਾਂ ਨੇ ਦਿੱਤਾ ਹੀ ਨਹੀਂ ਲਿਖ ਕੇ, ਨਾ ਉੱਥੋਂ ਕੋਈ ਹਦਾਇਤ ਹੋਈ। ਪੰਜ ਮੈਂਬਰੀ ਕਮੇਟੀ ਨਹੀਂ ਬਣੀ ਅਕਾਲ ਤਖਤ ਤੋਂ ਕਦੇ। ਜਿਹੜੀ ਕਮੇਟੀ ਅਕਾਲ ਤਖਤ ਤੋਂ ਅਨਾਉਂਸ ਹੋਈ ਸੀ, ਫਸੀਲ ਤੋਂ 6 ਮੈਂਬਰੀ ਸੀ, ਜਿਹੜੀ ਲਿਖਤ 'ਚ ਲਿਆਂਦੀ ਉਹ 7 ਸੀ। ਤੇ ਇਹ ਪੰਜ ਮੈਂਬਰੀ ਤਾਂ ਕਮੇਟੀ ਨਹੀਂ ਸੀ ਬਣੀ। ਜੇ ਹੁਣ ਆਪਣੇ ਆਪ ਨੂੰ ਆਪ ਹੀ ਨੰਬਰਦਾਰ ਬਣ ਜਾਣਾ, ਆਪਾਂ ਕਿਹੜਾ ਰੋਕ ਸਕਦੇ ਆ? ਅੱਛਾ, ਹੁਣ ਦੂਸਰੀ ਗੱਲ, ਸ਼੍ਰੋਮਣੀ ਅਕਾਲੀ ਦਲ ਦਾ ਸੰਵਿਧਾਨ ਹੈ ਕਿ ਵਰਕਿੰਗ ਕਮੇਟੀ ਭਰਤੀ ਐਲਾਨ ਕਰੂਗੀ, ਉਹ ਕੀਤੀ। ਫਿਰ ਉਸ ਸਮੇਂ ਦੇ ਜਥੇਦਾਰ ਸ੍ਰੀ ਰਘਬੀਰ ਸਿੰਘ ਜੀ ਨੇ, ਉਹਨਾਂ ਨੇ welcome ਕੀਤਾ ਤੇ ਫਿਰ ਅਕਾਲ ਤਖਤ ਦੀ ਮਨਜ਼ੂਰੀ ਵਾਲੀ ਤੇ ਭਰਤੀ ਇਹ ਹੋ ਗਈ ਨਾ। ਤੁਸੀਂ ਅੱਜ ਤੱਕ ਦੱਸੋ ਕਿਸੇ ਵੀ ਪਿਛਲੇ ਜਥੇਦਾਰ ਦੀ ਜਾਂ ਮੌਜੂਦਾ ਜਥੇਦਾਰ ਦੀ ਜਿੱਥੇ ਉਹਨਾਂ ਨੇ ਇਹਨਾਂ ਦੀ ਭਰਤੀ ਨੂੰ ਐਕਸੈਪਟ ਕੀਤਾ ਹੋਵੇ। ਫਿਰ ਸਭ ਤੋਂ ਵੱਡੀ ਵਾਇਲੇਸ਼ਨ, ਉਹਨਾਂ ਨੇ ਕਿਹਾ ਸੀ 6 ਮਹੀਨੇ ਸਾਰਾ ਕੰਮ ਸੰਪੂਰਨ ਹੋਵੇ ਤੇ ਇਹਨਾਂ ਨੇ 9 ਮਹੀਨੇ ਕਰਤੇ। ਫਿਰ ਅਕਾਲ ਤਖਤ ਸਾਹਿਬ ਦਿੱਤੀ ਦਰਖਾਸਤ ਜੀ ਕਿ ਤੁਹਾਡਾ ਤੇ 6 ਮਹੀਨਿਆਂ ਦਾ ਸੀ ਤੇ ਅਸੀਂ ਤਾਂ 6 ਮਹੀਨਿਆਂ 'ਚ ਕਰ ਨਹੀਂ ਸਕੇ, ਸਾਨੂੰ ਸਮਾਂ ਹੋਰ ਦਿੱਤਾ ਜਾਵੇ। ਨਹੀਂ ਦਿੱਤਾ।
ਤੁਹਾਡਾ ਕਹਿਣ ਦਾ ਮਤਲਬ ਹੈ ਕਿ ਜਿਹੜਾ 6 ਮਹੀਨੇ ਦੀ ਇੱਕ ਟਾਈਮ ਬਾਉਂਡ ਕਰਨੀ ਸੀਗੀ, ਉਸ ਤੋਂ ਜੇ ਲੰਘਿਆ ਗਿਆ ਤੇ ਉਹਨਾਂ ਨੂੰ ਉਸ ਪ੍ਰੋਸੀਜਰ ਨੂੰ ਦੁਬਾਰਾ ਫੋਲੋ ਕਰਨਾ ਚਾਹੀਦਾ ਸੀ। ਜੇ ਉਹ ਨਹੀਂ ਫੋਲੋ ਕੀਤਾ?
ਜੇ ਉਹ ਕਲੇਮ ਕਰਦੇ ਆ, ਜੇ ਉਹ ਕਹਿੰਦੇ ਆ ਨਾ ਕਿ ਅਸੀਂ ਅਕਾਲ ਤਖਤ ਦੇ ਤਾਬੇ ਵਾਲੇ ਆ, ਹੈ ਨਹੀਂ ਗੇ। ਮੈਂ ਤੁਹਾਨੂੰ ਇਹ ਕਹਿ ਰਿਹਾ, they try to use the name of Akal Takht, but ਉਹ ਅਕਾਲ ਤਖਤ ਸਾਹਿਬ ਦਾ ਮਾਣ ਸਤਿਕਾਰ ਮਰਿਆਦਾ ਰੱਖਣ ਵਾਲੇ ਲੋਕ ਨਹੀਂ।
ਜੀ ਜੀ
ਦੇਖੋ, ਸਭ ਤੋਂ ਵੱਡਾ ਦੁਖਾਂਤ ਇਹ ਹੈ ਇਸ ਸਾਜ਼ਿਸ਼ ਵਿੱਚ, ਮੇਰਾ ਖਿਆਲ ਹੈ ਕਿ ਮੈਂ ਜੇ ਇਤਿਹਾਸਿਕ ਤੌਰ ਤੇ ਗਲਤ ਨਾ ਹੋਵਾਂ ਤਾਂ ਪਹਿਲੀ ਵਾਰ ਹੋਊਗਾ ਕਿ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਵਰਤ ਕੇ ਉਹ ਬੰਦਿਆਂ ਦੇ ਨਾਂ ਲੈ ਗਏ ਜਿਹੜੇ ਪੂਰਨ ਤੌਰ ਤੇ ਸਿੱਖੀ ਰਹਿਤ ਮਰਿਆਦਾ 'ਚ ਹੀ ਨਹੀਂ ਗੇ।
ਜਿਹੜੇ ਸਿੱਖੀ ਰਹਿਤ ਮਰਿਆਦਾ 'ਚ ਹੀ ਨਹੀਂ। ਮੇਰੇ ਆਪਣੇ ਜਿੱਥੇ ਤੱਕ ਮੇਰੀ ਯਾਦਦਾਸ਼ਤ ਹੈ, ਜੇ ਕੋਈ ਐਕਸੈਪਸ਼ਨ ਹੋਵੇ ਮੈਨੂੰ ਪਤਾ ਨਹੀਂ, ਪਰ ਆਹ ਪਹਿਲੀ ਵਾਰ ਐਕਸੈਪਸ਼ਨ ਹੈ ਕਿ ਉਹ ਬੰਦੇ ਵਿੱਚ ਪਾਏ ਗਏ ਜਿਹੜੇ ਨਾ ਅੰਮ੍ਰਿਤਧਾਰੀ ਨੇ, ਨਾ ਸਿੱਖ ਰਹਿਤ ਮਰਿਆਦਾ ਦੇ ਧਾਰਨੀ ਨੇ। ਕੀ ਮਜਬੂਰੀ ਸੀ? ਇਹ ਤਾਂ ਹੁਣ ਹਰਪ੍ਰੀਤ ਸਿੰਘ ਹੋਣੀ ਦੱਸ ਸਕਦੇ ਆ ਨਾ ਕਿ ਜਦ ਢੀਂਡਸਾ ਸਾਹਿਬ ਦੇ ਬੈਠ ਕੇ ਫੈਸਲੇ ਹੋਏ ਨਾਵਾਂ ਦੇ, ਆਪਾਂ ਨੂੰ ਉਦੋਂ ਕੋਈ ਅੰਮ੍ਰਿਤਧਾਰੀ ਨਹੀਂ ਲੱਭਿਆ। ਪ੍ਰੋਬਲਮ ਇਹ ਹੈ ਕਿ ਕੋਈ ਵੀ ਅੰਮ੍ਰਿਤਧਾਰੀ ਝੂਠ ਬੋਲਣ ਨੂੰ, ਠੱਗੀ ਕਰਨ ਨੂੰ, ਬੇਵਫਾਈ ਕਰਨ ਨੂੰ ਨਹੀਂ ਤਿਆਰ ਹੁੰਦਾ। ਫਿਰ ਉਹ ਜਿਹੇ ਕਮਿਟਡ ਲੋਕ ਲੱਭ ਲਏ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵ ਉੱਚਤਾ ਨੂੰ ਢਾਹ ਲਾ ਸਕਦੇ। ਹੁਣ ਉਹਨਾਂ ਨੂੰ ਮਿਲ ਗਏ ਖਿਡੌਣੇ, ਖਿਡੌਣੇ ਮਿਲ ਗਏ, ਖਿਡੌਣੇ ਮਿਲ ਗਏ।
ਕਹਿੰਦੇ ਜੀ ਜਿਸ ਤਰੀਕੇ ਦੇ ਨਾਲ ਤੁਹਾਡੇ ਵੱਲੋਂ ਹੁਣ ਪੀਸੀ ਕੀਤੀ ਗਈ, ਉਹਦੇ ਵਿੱਚ ਖਾਸ ਤੌਰ ਤੇ ਕਿਹਾ ਗਿਆ, ਕਹਿੰਦੇ ਕਿ ਫੂਲਾ ਸਿੰਘ ਹੋਰਾਂ ਦੀ ਸਹੁੰ ਖਾਂਦੇ ਨੇ ਹਰਪ੍ਰੀਤ ਸਿੰਘ ਤੇ ਗਿਆਨੀ ਫੂਲਾ ਸਿੰਘ ਦੀ, ਉਹਨਾਂ ਦੀ ਜਥੇਦਾਰ ਦੀ, ਤੇ ਉਹਦੇ ਬਾਅਦ ਕਹਿੰਦੇ ਜਦੋਂ ਉਹ ਅਸੀਂ ਉੱਥੇ ਖੜੇ ਹੋਏ ਸੀਗੇ ਜਾਂ ਜਦੋਂ ਉੱਥੇ ਪੂਰਾ ਦਾ ਪੂਰਾ ਇੱਕ ਪ੍ਰੋਸੀਜਰ ਚੱਲ ਰਿਹਾ ਸੀਗਾ, ਹੁਕਮਨਾਮੇ ਦਾ, ਸਜ਼ਾ ਦਾ ਚੱਲ ਰਿਹਾ ਸੀ ਜਾਂ ਜਿਹਨੂੰ ਕਹਿ ਸਕਦੇ ਹਾਂ ਸੇਵਾ ਲਾਉਣ ਦਾ ਚੱਲ ਰਿਹਾ ਸੀਗਾ, ਉਸ ਟਾਈਮ ਤੇ ਬੇਸਿਕਲੀ ਉਹ ਤਾਂ ਇਸ ਤਰੀਕੇ ਨਾਲ ਤਾੜਨਾ ਕਰ ਰਹੇ ਸੀ ਜਿਹੜਾ ਕਿ ਉੱਦਾਂ ਦੇ ਕੱਦ ਦਾ ਬੰਦਾ ਜਿਹੜਾ ਉਸ ਫਸੀਲ ਤੇ ਜਾਂ ਉਸ ਤਖਤ ਤੇ ਬੈਠੇ ਬੰਦੇ ਨੂੰ ਹਲੀਮੀ ਤੇ ਉਹਦੇ ਨਾਲ ਨਾਲ ਦੋਨੋਂ ਚੀਜ਼ਾਂ ਨੂੰ ਜਿਹੜਾ ਉਹ ਰੱਖਣਾ ਚਾਹੀਦਾ। ਇਸ ਗੱਲ ਨੂੰ ਜਿਹੜਾ ਕਿਹਾ ਗਿਆ, ਵਾਕਈ ਜਿਹੜੀ ਲੱਗਦਾ ਕਿ ਇਸ ਤਰੀਕੇ ਦੇ ਨਾਲ ਕਿਰਦਾਰਾਂ ਦੇ ਵਿੱਚ ਜਿਹੜਾ ਉਹ ਟਾਈਮ ਟਾਈਮ ਦੇ ਨਾਲ ਫਰਕ ਆ ਜਾਂਦਾ।
ਦੇਖੋ, ਮੈਂ ਇੱਕ ਤੁਹਾਨੂੰ ਦੱਸਾਂ, ਅਕਾਲੀ ਫੂਲਾ ਸਿੰਘ ਬਣਨਾ ਬੜਾ ਔਖਾ ਹੈ। ਤਿਆਗ, ਵਿਰਾਗ, ਫਿਰ ਇਮਾਨਦਾਰੀ, ਫਿਰ ਪੰਥਕ ਸੋਚ, ਪੰਥ ਪ੍ਰਤੀ। ਮੈਂ ਤਾਂ ਕੁਛ ਨਹੀਂ ਕਹਿੰਦਾ। ਮੈਂ ਹਰਪ੍ਰੀਤ ਸਿੰਘ ਉਹਨਾਂ ਨੂੰ ਇੱਕੋ ਹੀ ਪੁੱਛਦਾ ਕਿ ਸਰਦਾਰ ਜੀ, ਤੁਹਾਡੀ ਕੀ ਪੋਜੀਸ਼ਨ ਹੈ ਕਿ ਤੁਸੀਂ ਅਮਿਤ ਸ਼ਾਹ ਕੋਲ ਬੈਠੇ? ਹੁਣ ਤੁਹਾਨੂੰ ਤਾਂ ਅਮਿਤ ਸ਼ਾਹ ਮਿਲਦਾ ਵੀ ਨਹੀਂ ਗਾ। ਤੁਸੀਂ ਕਦੇ ਅੱਜ ਤੱਕ ਜਨਤਕ ਕੀਤਾ ਕਿ ਤੁਸੀਂ 2 ਘੰਟੇ ਉਹਦੇ ਕੋਲ ਬੈਠ ਕੇ ਗੱਲਾਂ ਕੀ ਕੀਤੀਆਂ? ਦੱਸੋ ਤਾਂ ਸਹੀ ਨਾ, ਦੱਸੋ ਸਹੀ। ਤੁਸੀਂ ਕਹਿੰਦੇ ਹੋ ਨਾ ਕਿ ਬਾਦਲ ਸਾਹਿਬ ਤਾਂ ਮਨਮੋਹਨ ਸਿੰਘ ਕੋਲ ਜਾਂਦੇ ਸੀਗੇ ਆਪਣੇ ਕੰਮ ਕਰਾਉਣ, ਤੁਸੀਂ ਕੀ ਕੰਮ ਕਰਾਉਣ ਗਏ ਹੋ? ਤੁਸੀਂ 2 ਘੰਟੇ ਅਮਿਤ ਸ਼ਾਹ ਕੋਲ ਬੈਠੇ ਹੋ, ਤੁਸੀਂ ਦੋ ਵਾਰੀ ਪੰਜਾਬ ਦੇ ਮੁੱਖ ਮੰਤਰੀ ਨੂੰ ਮਿਲੇ, ਉੱਥੇ ਗੱਲਾਂ ਕੀ ਹੋਈਆਂ ਤੁਹਾਡੀਆਂ? ਕਿਹੜੇ ਪੰਥਕ ਮਸਲੇ ਵਿਚਾਰੇ ਗਏ? ਇਹੀ ਸਾਜ਼ਿਸ਼ ਹੋਈ ਨਾ ਕਿ ਆਹ ਅਕਾਲੀ ਦਲ ਨੂੰ, ਸਿੱਖ ਸੋਚ ਨੂੰ, ਸਿੱਖ ਪਰੰਪਰਾਵਾਂ ਨੂੰ ਢਾਹ ਮੈਂ ਲਾਊਂਗਾ, ਮੈਨੂੰ ਕਰੋ ਮਦਦ, ਕਰਤੀ ਉਹਨਾਂ ਨੇ।
ਮਤਲਬ ਤੁਸੀਂ ਮੰਨਦੇ ਹੋ ਕਿ ਬੀਜੇਪੀ ਬੈਕ ਤੇ ਹੈਗੀ ਉਹਨਾਂ ਦੇ?
ਨਹੀਂ, ਇਹ ਦੇਖੋ, ਇਹ ਡੀਪ ਸਟੇਟ ਹੈ, ਥਰਡ ਏਜੰਸੀਆਂ ਨੇ ਜਿਹੜੀਆਂ ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ, ਪਾਰਟੀਆਂ ਬਦਲਦੀਆਂ ਰਹਿੰਦੀਆਂ ਨੇ, ਉਹਨਾਂ ਦੇ ਟੇਬਲ ਵਰਕ ਉਹੀ ਰਹਿੰਦੇ ਆ। ਇਹੀ ਸਰਕਾਰ ਪਹਿਲੀ ਵੇਲੇ ਸੀਗੇ ਕੰਮ, ਸਰਕਾਰ ਤਾਂ ਬਦਲ ਗਈ ਨਹੀਂ, ਸੋਚ ਬਦਲਣੀ ਚਾਹੀਦੀ ਸੀ, ਕਿਉਂਕਿ ਜਿਹੜੀ ਸਟੇਟ ਵਿਦਇਨ ਸਟੇਟ ਕੰਮ ਕਰਦੀ ਹੈ ਨਾ, ਉਹ ਨਹੀਂ ਚੇਂਜ ਹੁੰਦੀ ਹੁੰਦੀ।
ਜਦੋਂ ਤੁਹਾਡੀਆਂ ਸਰਕਾਰਾਂ ਸੀਗੀਆਂ, ਜਦੋਂ ਬੀਜੇਪੀ ਦੇ ਨਾਲ ਤੁਹਾਡਾ ਗੱਠਜੋੜ ਸੀਗਾ, ਉਸ ਵੇਲੇ ਵੀ ਦੂਸਰੀ ਤੀਸਰੀਆਂ ਪਾਰਟੀਆਂ ਜਾਂ ਕੁਝ ਇਹੋ ਜਿਹੇ ਸੈਕਸ਼ਨਸ ਧੜੇ ਸੀਗੇ, ਡੀਪ ਸਟੇਟ ਦੀਆਂ ਗੱਲਾਂ ਕਰਦੇ ਸੀ। ਅੱਜ ਉਹ ਤੁਹਾਡੇ ਮੂੰਹੋਂ ਸੁਣ ਰਹੇ ਹਾਂ।
ਦੇਖੋ, ਇਹ ਸਾਰੀਆਂ ਚੱਲਦੀਆਂ ਰਹਿੰਦੀਆਂ ਨੇ। ਇਹ this is the sad part of story. ਹੁਣ ਅਮਰੀਕਾ ਦੇ ਟਰੰਪ ਵੇਲੇ ਆਇਆ ਨਾ ਕਿ ਜੋ ਬਾਈਡਨ ਵੇਲੇ ਕਿੰਨੇ ਮਿਲੀਅਨ ਡਾਲਰਸ ਭੇਜੇ ਗਏ ਇੰਡੀਆ ਨੂੰ ਡੀਸਟੇਬਲਾਈਜ਼ ਕਰਨ ਲਈ, but they don't admit it.
ਜੇ ਹੁਣ ਦਿੱਲੀ ਦਾ ਚੀਫ ਮਿਨਿਸਟਰ ਕੇਜਰੀਵਾਲ ਹੋਵੇ, ਉਹ ਹੋਵੇ ਅਰੈਸਟ, ਜਰਮਨੀ ਦਾ ਚਾਂਸਲਰ ਕੰਡੈਮ ਕਰੇ, ਅਮਰੀਕਾ ਦਾ ਫੋਰਨ ਸੈਕਟਰੀ ਕੰਡੈਮ ਕਰੇ ਕਿਸੇ ਇੰਟਰਨ ਦੇਸ਼ ਦੇ ਮਾਮਲੇ ਨੂੰ, ਇਹ ਕੀ ਮੈਸੇਜ ਆਉਂਦਾ ਕਿ ਡੀਪ ਸਟੇਟ ਕੰਮ ਕਰਦੀ ਹੈ ਨਾ। ਇੱਥੇ ਵੀ ਉਹੀ ਕਰਦੀ ਹੈ।
ਜਿੱਥੋਂ ਤੱਕ ਜੇ ਗੱਲਬਾਤ ਕਰੀਏ ਤਾਂ ਕਿਉਂਕਿ ਹੁਣ ਤੁਸੀਂ ਵੀ ਉਤਰਨਾ ਹੈ 27 ਦੀਆਂ ਚੋਣਾਂ ਦੇ ਵਿੱਚ, ਤੁਹਾਡੀ ਪਾਰਟੀ ਨੇ ਵੀ ਜਾਣਾ, ਉਹ ਵੀ ਆਪਣੇ ਤਰੀਕੇ ਦੀਆਂ ਤਿਆਰੀਆਂ ਕਰ ਰਹੇ। ਉਹ ਵਿਜ਼ਨ ਡਾਕੂਮੈਂਟ ਦੀ ਗੱਲ ਕਰ ਰਹੇ ਨੇ, ਕਹਿੰਦੇ ਅਸੀਂ ਇੱਕ ਵਿਜ਼ਨ ਡਾਕੂਮੈਂਟ ਲੈ ਕੇ ਆਵਾਂਗੇ ਜਿਹਦੇ ਲਈ ਅਸੀਂ ਬੁੱਧੀਜੀਵੀਆਂ ਨਾਲ ਗੱਲ ਕਰ ਰਹੇ ਹਾਂ, ਲੋਕਾਂ ਨਾਲ ਗੱਲ ਕਰ ਰਹੇ ਹਾਂ, ਹੋਰ ਸਾਰੇ। ਔਰ ਉਹ ਬਾਰ-ਬਾਰ ਇਹ ਵੀ ਕਹਿ ਰਹੇ ਨੇ ਕਿ ਤੁਹਾਡੇ ਧੜੇ ਦੇ ਬਹੁਤ ਸਾਰੇ, ਮਤਲਬ ਕਿ ਅਕਾਲੀ ਦਲ ਜਿਹੜਾ ਬਾਦਲ ਹੈਗਾ, ਜਿਹੜਾ ਤੁਹਾਡੀ ਪਾਰਟੀ ਹੈਗੀ, ਜਿਹੜਾ ਤੁਸੀਂ ਅਸਲੀ ਸ਼੍ਰੋਮਣੀ ਅਕਾਲੀ ਦਲ ਕਹਿੰਦੇ ਹੋ, ਉਹਦੇ ਕਾਫੀ ਸੀਨੀਅਰ ਲੀਡਰ ਜਿਹੜੇ ਨੇ ਸਾਡੇ ਕਹਿੰਦੇ ਰਾਬਤੇ ਦੇ ਵਿੱਚ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਤੁਹਾਨੂੰ ਜੁਆਇਨਿੰਗ ਹੁੰਦੀਆਂ ਦਿਖਾਵਾਂਗੇ।
ਚਲੋ, ਕਹਿੰਦੇ if wishes were horses, beggars would ride. ਉਹਨਾਂ ਨੂੰ ਇਹ ਖਿਆਲ ਰਹਿਣ ਦਿੱਤੀ ਜਾਵੇ ਸ਼ੇਖ ਚਿੱਲੀ ਵਾਲੀ। ਮੈਂ ਤਾਂ ਕਹਿੰਦਾ ਜੇ ਅੱਜ ਸੁਖਬੀਰ ਸਿੰਘ ਬਾਦਲ ਸੋਚ ਕਰ ਲੇ ਕਿ ਸਭ ਨੂੰ ਲੈ ਲੈਣਾ, ਕਿ ਔਕਾ ਹੋਵੇ ਭਾਵੇਂ ਕਾਣਾ ਹੋਵੇ, ਭਾਵੇਂ ਮੀਣਾ ਹੋਵੇ, ਭਾਵੇਂ ਸਿਉਂਕ ਲੱਗੀ ਹੋਵੇ, ਭਾਵੇਂ ਸੁਸਰੀ ਲੱਗੀ ਹੋਵੇ, ਤਾਂ ਉਹਨਾਂ 'ਚ ਅੱਜ ਮੇਰੇ ਖਿਆਲ ਰਹਿਣਾ ਵੀ ਕੋਈ ਨਹੀਂ ਗਾ, ਸਾਰੇ ਹੀ ਆਉਣ ਨੂੰ ਤਿਆਰ ਨੇ ਸਾਰੇ ਹੀ। ਪਰ ਹੁਣ ਅਸੀਂ ਇੱਕ ਗੱਲ ਬੜੀ ਸਪਸ਼ਟ ਹੈ, ਜਿਹੜਾ ਸਿਧਾਂਤਕ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੀ ਸੋਚ ਦਾ ਨਹੀਂ ਧਾਰਨੀ, ਉਹ ਕੋਈ ਵੀ ਹੋਵੇ ਉਹਨੂੰ ਨਹੀਂ ਲੈਣਾ।
ਜੀ, ਉਹ ਕਹਿੰਦੇ ਜੀ ਜਿਹੜੇ ਸਾਡੇ ਪ੍ਰਧਾਨ ਨੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੂੰ ਤਾਂ ਉਹਨਾਂ ਨੇ ਪਹਿਲੇ ਹੀ ਕਹਿਤਾ ਕਿ ਅਸੀਂ ਚੋਣਾਂ ਨਹੀਂ ਲੜਨੀਆਂ। ਕਹਿੰਦੇ ਉਹ ਅਕਾਲੀ ਦਲ ਕਹੇਗਾ ਵੀ ਅਸੀਂ ਤੁਹਾਡਾ ਪ੍ਰਧਾਨ ਜਿਹੜਾ ਉਹ ਚੋਣਾਂ ਨਹੀਂ ਲੜੇਗਾ, ਉਹਨਾਂ ਦਾ ਤਾਂ ਆਲਰੇਡੀ ਪ੍ਰਧਾਨ MP MLA ਚੋਣਾਂ ਲੜਦੇ ਲੜਦੇ ਆ ਰਹੇ ਹੈ। ਦੂਸਰੀ ਗੱਲ ਉਹਨਾਂ ਨੇ ਕਹੀ ਕਿ ਅਸੀਂ ਤਾਂ 3 ਸਾਲ ਮਿਨੀਮਮ ਜਾਂ 6 ਸਾਲ ਪ੍ਰਧਾਨਗੀ ਰਹੇਗੀ, ਉਹਦੇ ਬਾਅਦ ਉਹਨਾਂ ਨੇ ਦੁਬਾਰਾ ਜ਼ਿੰਦਗੀ ਭਰ ਪ੍ਰਧਾਨਗੀ ਵੀ ਨਹੀਂ ਲੈਣੀ। ਤੇ ਕਹਿੰਦੇ ਤੁਸੀਂ ਲੋਕ ਕਹੋਗੇ ਵੀ ਅਸੀਂ ਆਪਣਾ ਪ੍ਰਧਾਨ ਇਸ ਤਰੀਕੇ ਦੇ ਨਾਲ ਕਰਨੇ ਕਿ 5 ਸਾਲ, 6 ਸਾਲ ਜਾਂ ਕੋਈ ਸਮੇਂ ਸੀਮਾ ਜਿਹੜੀ ਉਹ ਤੈਅ ਕਰ ਸਕਦੇ ਹੋ? ਕਹਿੰਦੇ ਇਹੋ ਜਿਹੀਆਂ ਕਹਿੰਦੇ ਅਸੀਂ ਨਵੀਆਂ ਡਿਵੈਲਪਮੈਂਟਸ ਲੈ ਕੇ ਆ ਰਹੇ ਹਾਂ।
ਅਸੀਂ ਨਾ ਗੂੰਗੇ ਆ ਨਾ ਬਹਿਰੇ ਆ ਕਿ ਕਿਸੇ ਦੇ ਮਗਰ ਲੱਗਾਂਗੇ। ਸਾਡਾ ਆਪਣਾ ਵਿਧਾਨ ਹੈ, ਆਪਣਾ ਸੰਵਿਧਾਨ ਹੈ। ਤੇ ਇਹਨਾਂ ਨੂੰ ਮੇਰਾ ਖਿਆਲ ਹੈ, ਦੇਖੋ ਜਿਨ੍ਹਾਂ ਨੇ little knowledge is very dangerous thing. ਜਥੇਦਾਰ ਗੁਰਚਰਨ ਸਿੰਘ ਟੌਹੜਾ ਸ਼੍ਰੋਮਣੀ ਕਮੇਟੀ ਦੇ 27 ਸਾਲ ਪ੍ਰਧਾਨ ਰਹੇ। ਉਹ 27 ਸਾਲਾਂ 'ਚੋਂ 25 ਸਾਲ ਪਾਰਲੀਮੈਂਟ 'ਚ ਰਹੇ, ਭਾਵੇਂ ਉਹ ਲੋਕ ਸਭਾ ਸੀ, ਭਾਵੇਂ ਰਾਜ ਸਭਾ ਸੀ। ਜਥੇਦਾਰ ਮੋਹਨ ਸਿੰਘ ਤੁੜ ਅਕਾਲੀ ਦਲ ਦੇ ਪ੍ਰਧਾਨ ਵੀ ਰਹੇ, MLA ਵੀ ਰਹੇ, MP ਵੀ ਰਹੇ, ਸਟੇਟ 'ਚ ਮਿਨਿਸਟਰ ਵੀ ਰਹੇ। ਜਥੇਦਾਰ ਜਗਦੇਵ ਸਿੰਘ ਤਲਵੰਡੀ ਅਕਾਲੀ ਦਲ ਦੇ ਵੀ ਪ੍ਰਧਾਨ ਸੀ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਰਹੇ, ਉਹ ਲੋਕ ਸਭਾ ਦੇ ਮੈਂਬਰ ਵੀ 77 'ਚ ਬਣੇ। ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਨਾਲ ਨਾਲ ਉਹ ਪੰਜਾਬ ਦੇ ਵਿੱਚ ਟਰਾਂਸਪੋਰਟ ਮੰਤਰੀ ਵੀ ਬਣੇ, ਰਾਏਕੋਟ ਤੋਂ MLA ਵੀ ਬਣੇ। ਕਿਹੜਾ ਲੀਡਰ ਹੈ ਜਿਹੜਾ ਨਹੀਂ ਰਿਹਾ? ਉਹ ਤਾਂ ਉਹਨਾਂ ਦੇ ਤੁਸੀਂ 3 ਸਾਲ ਕਹਿੰਦੇ, ਉਹਨਾਂ ਦੇ ਕੱਲ੍ਹ ਹੀ ਕਹਤਾ ਹਰਪ੍ਰੀਤ ਸਿੰਘ ਉਹਨਾਂ ਨੇ ਤਾਂ ਕਿ ਜਦ ਜਿਸ ਦਿਨ ਚੱਜ ਦਾ ਬੰਦਾ ਮਿਲ ਗਿਆ ਮੈਨੂੰ, ਮੈਂ ਤਾਂ ਪ੍ਰਧਾਨਗੀ ਉਸ ਦਿਨ ਛੱਡ ਦੇਣੀ। ਮੈਂ ਸਮਝਦਾ ਕਿ ਉਹ ਜਿਹੜੇ ਨਾਲ ਫਿਰਦੇ ਉਹਨਾਂ ਨੂੰ ਕਿਸੇ ਨੂੰ ਚੱਜ ਦਾ ਹੀ ਨਹੀਂ ਸਮਝਿਆ ਉਹਨਾਂ ਨੇ। ਉਹਨਾਂ ਨੇ ਕਿਹਾ ਕਿ ਜਿਸ ਦਿਨ ਮੈਨੂੰ ਕੰਮ ਦਾ ਬੰਦਾ ਮਿਲ ਗਿਆ, ਮੈਂ ਤਾਂ ਉਸ ਦਿਨ ਪ੍ਰਧਾਨਗੀ ਛੱਡ ਦੇਣੀ ਹੈ। ਲੌਂਗੋਵਾਲ ਗਿਆ, ਇਹਦਾ ਮਤਲਬ ਉਹਨਾਂ ਨੇ ਆ ਜਿਹੜੀ ਢੇਰ ਚੁੱਕੀ ਫਿਰਦੇ, ਭਾਰ ਚੁੱਕੀ ਫਿਰਦੇ ਆ, ਉਹ ਤਾਂ ਹੁਣ ਭੱਜਣ ਨੂੰ ਤਿਆਰ ਆ।
ਕਿਉਂਕਿ ਨੋਬਡੀ ਬਾਈਜ਼ ਲਾਇਬਿਲਟੀਜ਼। ਉਹਨਾਂ ਨੇ ਬਾਏ ਕਰ ਲਈਆਂ, ਹੁਣ ਉਹਨਾਂ ਨੂੰ ਭੱਜਣ ਨੂੰ ਰਾਹ ਹੈਗਾ, ਉਹਨਾਂ ਦੇਖਣਾ ਇੱਕ ਦਿਨ ਇਹ ਹੋਣਾ। ਇਹੀ ਹਰਪ੍ਰੀਤ ਸਿੰਘ ਉਹਨਾਂ ਦਾ ਬਿਆਨ ਆਊਗਾ ਕਿ ਮੈਨੂੰ ਨਹੀਂ ਸੀ ਪਤਾ ਇਹ ਇੰਨੇ ਨਖਿੱਧ ਨੇ, ਮੈਂ ਤਾਂ ਇਹਨਾਂ ਦੀ ਪ੍ਰਧਾਨਗੀ ਛੱਡੀ।
ਐਸਜੀਪੀਸੀ ਦੀ ਵੀ ਗੱਲ ਉੱਥੇ ਉੱਠ ਰਹੀ ਹੈ ਬਾਰ-ਬਾਰ, ਕਹਿੰਦੇ ਜੀ ਐਸਜੀਪੀਸੀ ਚੋਣਾਂ ਸੈਂਟਰ ਕਰਵਾ ਦੇ ਤਾਂ ਅਸੀਂ ਸਾਬਿਤ ਕਰ ਦਾਂਗੇ ਕਿ ਅਸਲੀ ਸ਼੍ਰੋਮਣੀ ਅਕਾਲੀ ਦਲ ਕੌਣ ਹੈ ਸਾਡਾ। ਕਹਿੰਦੇ ਉੱਥੇ ਪੂਰੇ ਦਾ ਪੂਰਾ ਅਸੀਂ ਉੱਥੇ ਆਪਣੇ ਆਪ ਨੂੰ ਸਾਬਿਤ ਕਰਾਂਗੇ ਔਰ ਅਸੀਂ ਉਹ ਲੜਾਂਗੇ ਵੀ ਤੇ ਜਿੱਤਾਂਗੇ ਵੀ।
ਚਲੋ ਉਹਨਾਂ ਨੂੰ ਸੋਚਣ ਦਿਓ, ਸੋਚਦੇ ਆ। ਮੈਂ ਤਾਂ ਉਹਨਾਂ ਨੂੰ ਕਹਿਣਾ ਕਿ ਜਿਹੜਾ ਉਹਨਾਂ ਚੋਂ ਆਪਣੇ ਆਪ ਨੂੰ ਮੋਸਟ ਪਪੂਲਰ ਸਮਝਦਾ, ਤਰਨ ਤਾਰਨ ਦੀ ਇਲੈਕਸ਼ਨ ਤਾਂ ਸਤੰਬਰ ਤੱਕ ਆ ਜਾਣੀ ਹੈ, ਲੜ ਲੈਣ, ਲੱਗ ਜੂ ਪਤਾ ਕਿ ਕਿੱਥੇ ਕਿੰਨੇ ਪਾਣੀ 'ਚ ਹੈ। Everything will be open. ਬਾਕੀ ਸ਼੍ਰੋਮਣੀ ਕਮੇਟੀ ਦੀ ਜਦੋਂ ਚੋਣ ਆਵੇ, ਅਕਾਲੀ ਦਲ ਲੜੂਗਾ, ਸੰਗਤ ਦਾ ਭਰੋਸਾ ਪ੍ਰਾਪਤ ਕਰੂਗਾ।
ਜਿੱਥੋਂ ਤੱਕ ਮਹਿੰਦਰ ਸਿੰਘ ਜੀ, ਮੇਰਾ ਆਖਰੀ ਸਵਾਲ ਹੈ, ਸਿਆਸਤ ਦਾ ਵਿਹੜਾ ਜਿਹੜਾ ਬੜਾ ਖਿਲਰਿਆ ਜਿਹਾ ਪਿਆ ਇਸ ਟਾਈਮ ਤੇ ਦੇਖਿਆ ਜਾਏ ਤਾਂ, ਔਰ ਪੰਜਾਬ ਦੀਆਂ ਚੋਣਾਂ ਨੂੰ ਸਵਾ ਕੁ ਸਾਲ, ਡੇਢ ਸਾਲ ਰਹਿ ਗਿਆ। ਨਵੇਂ ਨਵੇਂ ਉਭਾਰ, ਨਵੀਂ ਨਵੀਆਂ ਗੱਲਾਂ, ਜਿਹੜੀ ਸਰਕਾਰ ਹੈ ਉਹ ਆਪਣੇ ਤਰੀਕੇ ਦੇ ਨਾਲ ਚੱਲ ਰਹੀ ਹੈ, ਬਹੁਤ ਸਾਰੇ ਹੈ ਨੇ, ਪਰ ਉਹਦੇ ਵਿੱਚ ਬਾਰ-ਬਾਰ ਇੱਕ ਗੱਲ ਕੀਤੀ ਜਾ ਰਹੀ ਹੈ ਕਿ ਬੀਜੇਪੀ ਵੀ ਆਪਣੇ ਕਦਮ ਜਿਹੜੀ ਹੈ ਉਹ ਇੱਕ ਇੱਕ ਕਰਕੇ ਅੱਗੇ ਵਧਾ ਰਹੀ ਹੈ। ਔਰ ਖਾਸ ਤੌਰ ਤੇ ਜੇ ਪੁਰਾਣੇ ਸਮੇਂ 'ਚ ਝਾਤ ਮਾਰ ਕੇ ਦੇਖੀ ਜਾਏ, ਪੰਜਾਬ ਦੇ ਇਤਿਹਾਸ ਨੂੰ ਦੇਖਿਆ ਜਾਏ, ਸਿਆਸੀ ਇਤਿਹਾਸ ਨੂੰ ਦੇਖਿਆ ਜਾਏ, ਤੇ ਉਹਦੇ ਵਿੱਚ ਖਾਸ ਕਰਕੇ ਅਕਾਲੀ ਦਲ ਜਿਹੜਾ ਹੈਗਾ ਉਹ ਜਾਂ ਫਿਰ ਬੀਜੇਪੀ ਬਿਨਾਂ ਗਠਬੰਧਨ ਦੇ ਕਦੇ ਵੀ, ਮਤਲਬ ਕਿ ਗੱਠਜੋੜ ਅਲਾਇੰਸ ਦੇ ਬਿਨਾਂ ਰਾਜ ਭਾਗ 'ਚ ਨਹੀਂ ਆਇਆ। ਲੋਕ ਕੀ ਦੇਖਣ ਕਿੱਧਰ ਔਰ ਅਸਲ ਦੇ ਵਿੱਚ ਕਿੱਧਰ ਹੋਏਗਾ, ਕਿਉਂਕਿ ਹੁਣ ਦੋ ਚੁੱਲ੍ਹੇ ਹੋ ਗਏ ਨੇ ਫਾਰ the time being ਜਿਹੜੇ ਦਿਖ ਰਹੇ ਨੇ।
ਨਹੀਂ, ਚੁੱਲ੍ਹੇ ਨਾ, ਸਾਨੂੰ ਚੁੱਲ੍ਹਾ ਨਾ ਕਹੋ, ਦੇਖੋ ਹਾਂ, ਉਹ ਚੁੱਲ੍ਹਾ, ਹਾਂ ਚੁੱਲ੍ਹਾ।
ਤੁਸੀਂ ਪਾਰਟੀ ਉਹ ਵੱਖ ਚੁੱਲ੍ਹਾ ਕਹਿ ਲਓ, ਤੇ ਜਿਸ ਤਰੀਕੇ ਦੇ ਨਾਲ ਮਤਲਬ ਕਿ ਹੋ ਗਏ ਨੇ ਇਹ ਸਾਰੇ, ਉਹ ਸਾਹਮਣੇ ਹੁਣ ਲੋਕ ਵੀ ਦੇਖ ਰਹੇ ਨੇ ਵੀ ਕਿੱਧਰ ਨਿਤਰਨਗੀਆਂ ਗੱਲਾਂ।
ਮੈਂ ਤੁਹਾਡੀ 2 ਮਿੰਟਾਂ 'ਚ ਤੁਹਾਡਾ ਜਵਾਬ ਆ ਜਾਊਗਾ। ਅਰਜਨ ਸਿੰਘ, ਐਨ ਡੀ ਤਿਵਾੜੀ, ਇਹਨਾਂ ਤਿੰਨਾਂ ਚਾਰਾਂ ਨੇ ਰਲ ਕੇ ਕਾਂਗਰਸ ਬਣਾਈ ਨਵੀਂ।
ਜੀ।
ਕਾਂਗਰਸ ਨੂੰ ਮਾਰ ਨਹੀਂ ਸਕੇ ਨਾ,
ਹੂੰ ਹੂੰ
ਮਰਜ ਹੋ ਗਿਆ ਨਾ ਦੁਬਾਰਾ।
ਹੂੰ
ਐਨਸੀਪੀ ਬਣਾਈ ਸ਼ਰਦ ਪਵਾਰ ਨੇ, ਕਾਂਗਰਸ ਨੂੰ ਖਤਮ ਤਾਂ ਨਹੀਂ ਕਰ ਸਕੀ, ਨਹੀਂ ਕਰ ਸਕੀ ਨਾ।
ਹੂੰ
ਉਹ 99 'ਚ ਉਭਾਰ ਉੱਠਿਆ, 9 ਆਜ਼ਾਦ ਐਮਪੀ ਜਿੱਤੇ, ਅਕਾਲੀ ਦਲ ਦੀਆਂ ਸਭ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, ਕਿਸੇ ਵੀ ਸੀਟ ਤੇ 20,000 ਤੋਂ ਵੱਧ ਵੋਟ ਨਹੀਂ ਸੀ ਪਈ, ਪਰ ਅਕਾਲੀ ਦਲ ਖਤਮ ਤਾਂ ਨਹੀਂ ਹੋ ਸਕਿਆ।
ਹੂੰ ਹੂੰ ਹੂੰ
ਇਸ ਤਰ੍ਹਾਂ ਦੇ ਸਮੇਂ ਆਉਂਦੇ ਰਹਿੰਦੇ। ਪਰ ਤੁਹਾਨੂੰ ਇੱਕ ਮੈਂ ਗੱਲ ਦੱਸ ਦਿੰਦਾ, ਇਹ ਚੁੱਲ੍ਹੇ ਜਿੰਨੇ ਮਰਜ਼ੀ ਖੁੱਲ੍ਹੇ ਜਾਣ, ਲੋਕ ਫੈਸਲਾ ਕਰਨ ਵੇਲੇ ਇੱਕ ਕਰਦੇ ਆ।
ਹੂੰ
ਹੁਣ ਜੇ ਆਪਾਂ ਖਿੱਲਰੇ ਦੀ ਗੱਲ ਕਰਦੇ ਤੇ ਆਮ ਆਦਮੀ ਪਾਰਟੀ ਦੀਆਂ ਤਾਂ 2019 'ਚ 20 ਸੀਟਾਂ ਆਈਆਂ ਸੀ, ਤੇ ਆ 24 ਵਾਲੀ, ਜਿਹੜੇ 19 ਵਾਲੀ ਇਲੈਕਸ਼ਨ ਤੋਂ ਬਾਅਦ ਜਦ ਆਪਣਾ 17 ਵਾਲੀ ਇਲੈਕਸ਼ਨ ਤੋਂ ਬਾਅਦ ਜਦ 22 'ਚ ਚੋਣ ਹੋਣ ਲੱਗੀ ਹੈ, ਇਹ 20 'ਚੋਂ 9 ਰਹਿ ਗਏ ਸੀ।
ਹੂੰ
ਤੇ ਜੇ ਉਸ ਦਿਨ ਲਿਸਟ ਨਾ ਅਨਾਉਂਸ ਕਰਦੇ, ਤਿੰਨ ਇਹਨਾਂ ਦੇ ਉਸ ਦਿਨ ਭੱਜ ਗਏ ਸੀ।
ਹੂੰ ਹੂੰ
ਹੈਂਜੀ, ਤੇ ਵੋਟਾਂ ਨੇ ਫੇਰ 92 ਪਾ ਤੀਆਂ।
ਹੂੰ।
ਫੈਸਲਾ ਲੋਕ ਕਰਦੇ ਹੁੰਦੇ, ਸੰਗਤ ਕਰਦੇ ਹੁੰਦੇ ਆ, ਲੀਡਰਾਂ ਨੂੰ ਉਸੇ ਵੇਲੇ ਸਿੱਧਾ ਕਰ ਦਿੰਦੇ ਆ। ਉਹ ਉਸ ਦੇਖਦੇ ਆ ਕਿ ਪੰਜਾਬ ਨੂੰ, ਪੰਜਾਬ ਦੇ ਹਿੱਤਾਂ ਨੂੰ, ਪੰਜਾਬ 'ਚ ਅਮਨ ਸ਼ਾਂਤੀ ਨੂੰ, ਸਾਂਝ ਨੂੰ, ਮਨੁੱਖੀ ਭਾਈਚਾਰੇ ਨੂੰ ਕੌਣ ਬਚਾ ਸਕਦਾ, ਉਹਦੇ ਨਾਲ ਲੋਕ ਜਾਣਗੇ।
ਤੁਸੀਂ ਮਰਜ ਦੀ ਗੱਲ ਕੀਤੀ, ਉਹ ਮਰਜ ਨੂੰ ਕਰਕੇ ਕਹਿੰਦੇ ਜੀ ਇਹ ਮਰਜਿੰਗ ਤਾਂ 1920 ਵਗੈਰਾ ਮਰਜ ਸਾਡੇ 'ਚ ਹੋ ਰਿਹਾ ਉਲਟਾ, ਬਾਕੀ ਜਿਹੜੇ ਅਕਾਲੀ ਦਲ ਨੇ ਉਹ ਸਾਡੇ ਵੱਲ ਸਾਨੂੰ ਆਪਣਾ ਹੌਲੀ ਹੌਲੀ ਕਰਕੇ ਸਾਡਾ ਪੱਲਾ ਫੜ ਰਹੇ ਨੇ।
1 0, 2 0, 3 0, 4 0, 5 0, 6 0, 0 will remain 0। ਜਿੰਨਾ ਚਿਰ ਉਹਦੇ ਅੱਗੇ ਇੱਕ ਨਹੀਂ ਲੱਗਦਾ, ਇੱਕ ਆ ਬੈਠਾ।
ਬਹੁਤ ਬਹੁਤ ਧੰਨਵਾਦ।
Thank you.
ਇਹ ਸਾਡੇ ਨਾਲ ਸੀਗੇ ਮਹੇਸ਼ਿੰਦਰ ਸਿੰਘ ਗਰੇਵਾਲ, ਸੀਨੀਅਰ ਆਗੂ ਨੇ ਅਕਾਲੀ ਦਲ ਦੇ। ਬੜੇ ਹੀ ਆਪਣੇ ਦਲੀਲਾਂ ਨਾਲ ਗੱਲ ਕਰਦੇ, ਕਿਉਂਕਿ ਪੇਸ਼ੇ ਤੋਂ ਵਕੀਲ ਨੇ, ਬਹੁਤ ਦਲੀਲ ਰੱਖ ਕੇ ਗੱਲ ਕਰਦੇ। ਉਹਨਾਂ ਨੇ ਖਾਸ ਤੌਰ ਤੇ ਗੱਲ ਕਹੀ ਕਿ ਗੱਲ ਹੀ ਮੁਕਾਤੀ, ਕਹਿੰਦੇ ਜੀ ਅਸਲੀ ਅਕਾਲੀ ਦਲ, ਨਕਲੀ ਅਕਾਲੀ ਦਲ ਦੀ ਤਾਂ ਗੱਲ ਹੀ ਨਹੀਂ, ਅਕਾਲੀ ਦਲ ਇਹੀ ਹੈ, ਇੱਕ ਹੀ ਹੈ ਸ਼੍ਰੋਮਣੀ ਅਕਾਲੀ ਦਲ। ਕਹਿੰਦੇ ਜਿੰਨੇ ਮਰਜ਼ੀ ਮਰਜ ਹੋ ਜਾਣ, ਜਿੰਨੇ ਮਰਜ਼ੀ ਆ ਜਾਣ, 0 0 0, ਜਿੰਨੇ ਮਰਜ਼ੀ ਜ਼ੀਰੋ ਲਾ ਲਓ, ਉਹਦਾ ਨਤੀਜਾ ਜ਼ੀਰੋ ਹੀ ਨਿਕਲਦਾ। ਪਰ ਇਸ ਟਾਈਮ ਸਿਆਸੀ ਵਿਹੜਾ ਜਿਹੜਾ ਉਹ ਭਖਿਆ ਹੋਇਆ ਹੈ ਔਰ ਆਪਣੀ ਆਪਣੀ ਗੱਲ ਕਹਿ ਰਹੇ ਨੇ। ਪਰ ਅੱਜ ਜਿਸ ਤਰੀਕੇ ਦੇ ਨਾਲ ਅਕਾਲੀ ਦਲ ਨੇ, ਸ਼੍ਰੋਮਣੀ ਅਕਾਲੀ ਦਲ ਨੇ ਇੱਥੇ ਇੱਕ ਪੀਸੀ ਕੀਤੀ ਔਰ ਉਹਦੇ ਵਿੱਚ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ, ਜਿਹੜੇ ਕਿ ਇੱਕ ਹੋਰ ਵੱਖ ਆਪਣਾ ਇੱਕ ਅਕਾਲੀ ਦਲ ਦੇ ਪ੍ਰਧਾਨ ਇਸ ਟਾਈਮ ਥਾਪੇ ਗਏ ਨੇ, ਉਹਨਾਂ ਤੇ ਕਈ ਤਰ੍ਹਾਂ ਦੇ ਸਵਾਲ ਉਠਾਏ ਨੇ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.